ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਨੇ ਜੀ? ਅੱਜ ਕੱਲ੍ਹ ਕੀ ਹੈ ਨਾ, ਜਿਹੜੇ ਪਸ਼ੂ ਸੂੰਦੇ ਆ ਪੂਰੇ ਦੁੱਧ ਤੇ ਨਹੀਂ ਆਉਂਦੇ, ਕਈ ਵਾਰੀ ਦਿੱਕਤਾਂ ਹੋ ਜਾਂਦੀਆਂ ਨੇ, ਜਿਵੇਂ ਕਿ ਪਸ਼ੂ ਪਿੱਛਾ ਕੱਢ ਗਿਆ, ਜੇਰ ਰਹਿ ਗਈ, ਬੱਚੇ ਦਾ ਨੀਚੇ ਇਨਫੈਕਸ਼ਨ ਹੋ ਗਈ ਕਿਸੇ ਵੀ ਤਰ੍ਹਾਂ ਦੀ, ਪੀਕ ਭਰ ਜਾਂਦੀ ਹੈ, ਜਾਂ ਕਈ ਵਾਰੀ ਕੋਈ ਮੱਝ ਕਟਰੂ ਭੁੱਲ ਜਾਂਦੀ ਹੈ, ਜਾਂ ਰੱਬ ਨਾ ਕਰੇ ਕਟਰੂ ਨੂੰ ਕੋਈ ਔਰ ਸੌਰ ਹੋ ਜਾਂਦੀ ਹੈ ਕਿਸੇ ਵੀ ਤਰ੍ਹਾਂ ਦੀ, ਜਾਂ ਮੱਝ ਧਾਰ ਚੋਣ ਵੇਲੇ ਉਰਾਂ ਪਰਾਂ ਜੇ ਕਰਦੀ ਹੈ, ਪੈਰ ਮਾਰਦੀ ਹੈ, ਲੱਤਾਂ ਮਾਰਦੀ ਹੈ, ਖੜਦੀ ਨਹੀਂ ਹੈਗੀ, ਜਾਂ ਪੂਰਾ ਦੁੱਧ ਨਹੀਂ ਲਾਉਂਦੀ, ਕੋਈ ਦਿੱਕਤਾਂ ਬਹੁਤ ਆ ਜਾਂਦੀਆਂ ਨੇ, ਤਾਂ ਨੁਕਸਾਨ ਬਹੁਤ ਹੋ ਜਾਂਦਾ ਮਾਲਕ ਦਾ ਜਦੋਂ ਪਸ਼ੂ ਦੁੱਧ ਨਾ ਦੇਵੇ। ਤਾਂ ਉਹਨਾਂ ਵਾਸਤੇ ਆ ਇੱਕ ਲੀਟਰ ਆਉਂਦਾ ਸੀ ਐਨ ਐਸ ਦਾ, ਇਸ ਦੇ ਵਿੱਚ ਇੱਕ ਲੀਟਰ ਹੈ ਡੱਬੇ ਦੇ ਵਿੱਚ, ਤਾਂ ਇਹ ਸੌ ਐਮ ਐਲ ਸਵੇਰੇ ਸ਼ਾਮ ਦੇਵਾਂਗੇ ਆਪਾਂ। ਤਾਂ ਇੱਕ ਆਹ ਹਰੇ ਜਿਹੇ ਰੰਗ ਦੇ ਦਾਣੇ ਨੇ, ਇਹ ਤਿੰਨ ਚਮਚੇ ਸਵੇਰੇ ਸ਼ਾਮ ਦੇਣੇ ਹੁੰਦੇ ਨੇ। ਰਿਜ਼ਲਟ ਬਹੁਤ ਵਧੀਆ ਮਿਲਦਾ, ਪਸ਼ੂ ਇੱਕ ਤਾਂ ਖੁੱਲ੍ਹ ਕੇ ਦੁੱਧ ਤੇ ਆ ਜਾਂਦਾ। ਅਸੀਂ ਪਿਛਲੇ ਸਾਲ ਵੀ ਇਸ ਪਸ਼ੂ ਨੂੰ ਦਿੱਤੇ ਸੀ ਤੇ ਇਸ ਵਾਰੀ ਵੀ ਦਿੱਤੀ ਹੈ, ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ, ਬਹੁਤ ਵਧੀਆ ਪਸ਼ੂ ਦੁੱਧ ਦਿੰਦਾ। ਜੇਕਰ ਤੁਹਾਡੇ ਵੀ ਕਿਸੇ ਪਸ਼ੂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਤੁਸੀਂ ਇਸ ਦਵਾਈ ਦਾ ਸੇਵਨ ਕਰ ਸਕਦੇ ਹੋ, ਰਿਜ਼ਲਟ ਲੈ ਸਕਦੇ ਹੋ। ਰਿਜ਼ਲਟ ਬਹੁਤ ਵਧੀਆ, ਹਰਬਲ ਜੜੀ ਬੂਟੀਆਂ ਦਾ ਮਿਸ਼ਰਣ ਹੈ ਇਹਦੇ ਵਿੱਚ, ਬਹੁਤ ਵਧੀਆ ਰਿਜ਼ਲਟ ਦਿੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਕੋਈ ਕੈਮੀਕਲ ਨਹੀਂ ਹੈਗਾ ਇਸ ਦਵਾਈ ਦੇ ਵਿੱਚ। ਤੇ ਨੰਬਰ ਦੂਜਾ, ਜੇਕਰ ਬਾਖੜ ਪਸ਼ੂ ਕਿਸੇ ਨੂੰ ਕੋਈ ਵਾਰੀ ਬੁਖਾਰ ਹੋ ਜਾਂਦਾ ਜਾਂ ਕੋਈ ਵਾਰੀ ਕੋਈ ਦਿੱਕਤ ਆ ਜਾਂਦੀ ਹੈ, ਪਸ਼ੂ ਦੁੱਧ ਘੱਟ ਜਾਂਦਾ, ਤਾਂ ਉੱਥੇ ਵੀ ਇਸ ਦਵਾਈ ਨੂੰ ਆਪਾਂ ਦੇ ਸਕਦੇ ਹਾਂ, ਰਿਜ਼ਲਟ ਬਹੁਤ ਵਧੀਆ ਦਿੰਦਾ ਇਹ। ਤੇ ਬਾਕੀ ਕਈ ਵਾਰ ਕਈ ਵਾਰੀ ਪਸ਼ੂ ਬਹੁਤ ਬਿਮਾਰ ਹੋ ਗਿਆ ਜਾਂ ਕੋਈ ਪਿੱਛਾ ਕੱਢ ਗਿਆ, ਚੱਡਾ ਚਾੜ੍ਹ ਜਾਂਦਾ, ਦੁੱਧ ਨਹੀਂ ਦਿੰਦਾ, ਤਾਂ ਉੱਥੇ ਇਸ ਦਵਾਈ ਦਾ ਆਪਾਂ ਇੱਕ ਦੋ ਡੱਬਿਆਂ ਦਾ ਵੱਧ ਵੀ ਕੋਰਸ ਕਰਾ ਸਕਦੇ ਹਾਂ। ਐਵੇਂ ਨਾ ਆਪਾਂ ਕਈ ਵਾਰੀ ਊਂ ਲਾ ਲੈਂਦੇ, ਦਿਲ ਲਾ ਲੈਂਦੇ ਪਸ਼ੂ ਤੋਂ ਵੀ ਦੁੱਧ ਨਹੀਂ ਦਿੰਦਾ ਵੇਚੋ ਪਰਾਂ, ਤਾਂ ਇਹੋ ਜਿਹਾ ਕੰਮ ਨਹੀਂ ਕਰਨਾ ਆਪਾਂ ਨੇ। ਇਸ ਦਵਾਈ ਦਾ ਕੋਰਸ ਕਰਾ ਕੇ, ਪੂਰੀ ਤਸੱਲੀ ਕਰਾ ਕੇ ਪਸ਼ੂ ਦੁੱਧ ਤੇ ਆਊਗਾ, ਤਾਂ ਦੋ ਤਿੰਨ ਡੱਬੇ ਦੇਵਾਂਗੇ ਤਾਂ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲੂਗਾ। ਪਿਛਲੇ ਸਾਲ ਵੀ ਦਵਾਈ ਦਿੱਤੀ ਸੀ ਆਪਾਂ ਨੇ, ਤਾਂ ਇਸ ਵਾਰ ਵੀ ਦੇ ਰਹੇ ਹਾਂ। ਪਸ਼ੂ ਐਨ ਖੁੱਲ੍ਹ ਕੇ ਪੀਕ ਲੈਵਲ ਦੁੱਧ ਤੇ ਆਉਂਦਾ, ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਜੇ ਤੁਹਾਨੂੰ ਇਹ ਬਹੁਤ ਵਧੀਆ ਵੀਡੀਓ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕੇ। ਤੇ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।